ਮਿਲਾਉਣ ਲੱਗਿਆ ਗਾ। ਸੋ ਸਾਡੇ ਪਿੰਡ ਦੇ ਗੁਆਂਢੀ ਨੇ, ਬਹੁਤ ਜ਼ਿਆਦਾ ਇਹਨਾਂ ਨਾਲ ਮਿੱਤਰਤਾ ਬਾਬਾ ਜੀ ਨਾਲ। ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਇਹ ਬਾਬਾ ਜੀ ਸਾਡੇ ਪਿੰਡ ਬੱਕਰੀਆਂ ਚਾਰਨ ਆਉਂਦੇ ਹੁੰਦੇ ਸੀਗੇ। ਸੋ ਅੱਜ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇਹ ਜੋ ਆਪਣੀਆਂ ਬੱਕਰੀਆਂ ਨੇ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਚਾਰਦਿਆਂ ਨੂੰ?
ਮੈਨੂੰ ਹੋਏ 30-35 ਸਾਲ।
30-35 ਸਾਲ। ਹਾਂ। ਠੀਕ ਆ ਜੀ। ਤੇ ਆਪਾਂ ਇਹ ਬੱਕਰੀਆਂ ਬਾਰੇ ਤੁਹਾਤੋਂ ਪੁੱਛਣਾ ਚਾਹੁੰਦੇ ਆ ਵੀ ਇੱਕ ਬੱਕਰੀ ਦੀ ਉਮਰ ਕਿੰਨੀ ਕੁ ਹੁੰਦੀ ਆ?
ਇਹ ਹੋਊਗੀ 12-13 ਕੁ ਸਾਲ ਦੀ।
ਅੱਛਾ, 12-13 ਸਾਲ ਉਮਰ ਹੁੰਦੀ ਆ ਬੱਕਰੀ ਦੀ।
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਤੁਹਾਡਾ ਨਾਮ ਕੀ ਹੈ ਬਾਬਾ ਜੀ?
ਪੱਪਾ ਜੀ।
ਪੱਪਾ ਜੀ।
ਹਾਂਜੀ, ਰਾਜਾ।
ਤੇ ਪਿੰਡ ਤੁਹਾਡਾ ਕਿਹੜਾ ਬਾਬਾ ਜੀ?
ਲੋਹਾ ਖੇੜਾ ਜੀ।
ਅੱਛਾ, ਮੰਡੇਰ ਜੀ। ਹਾਂਜੀ, ਮੰਡੇਰ ਖੁਰਦ।
ਨਾ, ਮੰਡੇਰ ਕਲਾਂ।
ਅੱਛਾ, ਮੰਡੇਰ ਕਲਾਂ ਜੀ, ਜਿਹੜਾ ਲੌਂਗੋਵਾਲ ਲਵੇ ਆ।
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਇਹ ਬਾਬਾ ਜੀ, ਜੋ ਤੁਹਾਡੇ ਕੋਲ ਬੱਕਰੀਆਂ ਨੇ, ਯਾਨੀ ਕਿ ਤੁਹਾਡੇ ਕੋਲ ਪੁਸ਼ਤੀ ਨੇ?
ਹਾਂਜੀ। ਹਾਂਜੀ।
ਤੁਹਾਡੇ ਦਾਦੇ ਪੜਦਾਦੇ ਰੱਖਦੇ ਆਉਂਦੇ ਹੋਣਗੇ?
ਹਾਂਜੀ, ਹਾਂਜੀ।
ਠੀਕ ਆ। ਤੇ ਜਿਹੜੀ ਇਹ ਬੱਕਰੀਆਂ ਹੁੰਦੀਆਂ ਨੇ ਬਾਬਾ ਜੀ, ਜਿਵੇਂ ਤੁਹਾਡੇ ਕੋਲ ਨੇ, ਤੇ ਵਧੀਆ ਮੈਨੂੰ ਪਤਾ ਜੀ, ਅਸੀਂ ਛੋਟੇ ਛੋਟੇ ਹੁੰਦੇ ਸੀਗੇ।
ਹਾਂਜੀ, ਹਾਂਜੀ।
ਜਦੋਂ ਤੁਹਾਡੇ ਕੋਲ ਇਹ ਬੱਕਰੀਆਂ ਹੁੰਦੀਆਂ ਸੀ, ਚਾਰਦੇ ਹੁੰਦੇ ਸੀ। ਤੇ ਇਹ ਬਾਬਾ ਜੀ ਨੇ ਜੀ ਬਹੁਤ ਟਾਈਮ ਸਾਡੇ ਪਿੰਡ ਇਹ ਆਪਦਾ ਇੱਜੜ ਲੈ ਕੇ ਆਉਂਦੇ ਰਹੇ ਨੇ ਬੱਕਰੀਆਂ ਦਾ।
ਹਾਂਜੀ, ਆਉਂਦੇ
ਤੇ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਨੇ, ਠੀਕ ਆ। ਕਈ ਵਾਰੀ ਜਦੋਂ ਅਸੀਂ ਨਿਆਣੇ ਹੁੰਦੇ ਸੀ, ਛੋਟੇ ਹੁੰਦੇ ਸੀ, ਇਹਨਾਂ ਕੋਲ ਅਸੀਂ ਚਾਹ ਵੀ ਪੀਂਦੇ ਰਹੇ ਹਾਂ ਬੱਕਰੀਆਂ ਦੀ, ਜਦੋਂ ਇਹ ਬਾਬਾ ਜੀ ਬਣਾਉਂਦੇ ਹੁੰਦੇ ਸੀ। ਬਾਬਾ ਜੀ, ਤੁਹਾਨੂੰ ਯਾਦ ਆ ਤਾਂ?
ਹਾਂਜੀ, ਹਾਂਜੀ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਖੇਤ ਆਉਂਦੇ ਹੁੰਦੇ ਸੀ ਤੁਸੀਂ, ਚਾਹ ਬਣਾ ਕੇ ਅਸੀਂ ਬੱਕਰੀ ਦੇ ਦੁੱਧ ਦੀ ਚਾਹ ਪੀਤੀ ਹੈ।
ਹਾਂਜੀ, ਹਾਂਜੀ।
ਸੋ ਬੱਕਰੀ ਦਾ ਦੁੱਧ ਹੁੰਦਾ ਬਹੁਤ ਗੁਣਾਕਾਰੀ ਆ ਜੀ।
ਇਹਦਾ ਉਹ ਸਾਲੇ ਪੀ ਕੇ ਜਾਂਦੇ ਨੇ ਆਪਣੇ, ਉਹ ਛਿੱਲ ਗੱਟੇ ਵਾਲੇ।
ਹਾਂ, ਪੀਂਦੇ ਆ ਜੀ।
ਬਹੁਤ ਆਉਂਦੇ ਨੇ।
ਇਹ ਤਾਂ ਹੈ ਜੀ, ਬੱਕਰੀ ਦਾ ਦੁੱਧ ਖੈਰ ਬਹੁਤ ਚੰਗਾ ਹੁੰਦਾ ਜੀ।
ਹਾਂਜੀ।
ਦੇਖੋ ਜੀ, ਆਹ ਬਾਬਾ ਜੀ ਦਾ ਇੱਜੜ ਹੈਗਾ, ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਸਾਡੇ ਪਿੰਡ ਬੱਕਰੀਆਂ ਚਾਰਦਿਆਂ ਨੂੰ। ਬਾਬਾ ਜੀ ਬਹੁਤ ਹੀ ਨਾਈਸ ਸੁਭਾਅ ਦੇ ਨੇ, ਜਿੰਨੇ ਕਹੋ ਓਨੇ ਚੰਗੇ ਨੇ। ਤੇ ਬਾਬਾ ਜੀ, ਤੁਸੀਂ ਇੱਕ ਹੋਰ ਦੱਸੋ ਜੀ, ਜਿਹੜੀਆਂ ਇਹ ਆਪਣੀਆਂ ਬੱਕਰੀਆਂ ਨੇ, ਇਹ ਸਾਲ ਦੇ ਵਿੱਚ ਇੱਕ ਬੱਕਰੀ ਕਿੰਨੇ ਕਿੰਨੇ ਸੂਏ ਦਿੰਦੀ ਆ?
ਹਾਂਜੀ। ਦੋ।
ਅੱਛਾ, ਦੋ ਸੂਏ ਦਿੰਦੀ ਆ।
ਦੋ ਸੂਏ ਨੇ ਜੀ।
ਠੀਕ ਆ ਜੀ। ਤੇ ਦੋ ਸੂਇਆਂ ਦੇ ਵਿੱਚ ਇਹ ਕਿੰਨੇ ਬੱਚੇ ਦੇ ਦਿੰਦੀ ਆ?
ਬੱਚਾ ਕੋਈ ਇੱਕ ਦੇ ਦਿੰਦੀ, ਕੋਈ ਦੋ ਦੇ ਦਿੰਦੀ, ਕੋਈ ਤਿੰਨ ਵੀ ਦੇ ਦਿੰਦੀ।
ਤਿੰਨ ਵੀ ਦੇ ਦਿੰਦੀ ਆ। ਠੀਕ ਆ ਜੀ, ਯਾਨੀ ਕਿ ਉਹ ਬੱਕਰੀ ਦੇ ਸਰੀਰ ਤੇ ਡਿਪੈਂਡ ਆ।
ਹਾਂਜੀ, ਹਾਂਜੀ।
ਵੀ ਕਿੱਦਾਂ ਦੀ ਬਰੀਡ ਆ। ਤੇ ਇਹ ਬਾਬਾ ਜੀ, ਇਹ ਬਰੀਡ ਅੰਮ੍ਰਿਤਸਰੀ ਬਰੀਡ ਆ?
ਹਾਂਜੀ, ਅੰਮ੍ਰਿਤਸਰੀ ਹੈ ਜੀ।
ਠੀਕ ਆ ਜੀ। ਦੇਖੋ ਵੀਰੋ, ਤੁਹਾਨੂੰ ਅੱਜ ਬਾਬਾ ਜੀ ਦੀਆਂ ਬੱਕਰੀਆਂ ਦਿਖਾ ਰਹੇ ਆ। ਸਾਡੇ ਪਿੰਡ ਬਹੁਤ ਟਾਈਮ ਦੇ ਬਾਬਾ ਜੀ ਆਉਂਦੇ ਨੇ ਤੇ ਇਹਨਾਂ ਦਾ ਪੁਸ਼ਤੀ ਆ, ਯਾਨੀ ਕਿ ਇਹਨਾਂ ਦੀ ਦੂਜੀ ਤੀਜੀ ਪੀੜ੍ਹੀ ਹੋ ਗਈ, ਯਾਨੀ ਕਿ ਇਹ ਇਹਨਾਂ ਕੋਲ ਬੱਕਰੀਆਂ ਦਾ ਇੱਜੜ ਆ।
ਇਹ ਚੱਲ ਪਈ ਪੀੜ੍ਹੀ।
ਠੀਕ ਆ ਜੀ।
ਖੜਦੀਆਂ ਨਹੀਂ ਹੋਣਗੀਆਂ।
ਨਾ, ਨਾ ਜੀ ਨਾ, ਹੁਣ ਰੱਜੀਆਂ ਹੋਈਆਂ ਨੇ।
ਹਾਂ।
ਯਾਨੀ ਕਿ ਹੁਣ ਸ਼ਾਮ ਦਾ ਟਾਈਮ ਆ, ਬਾਬਾ ਜੀ ਕਹਿੰਦੇ ਹੁਣ ਖੜਦੀਆਂ ਨਹੀਂ, ਹੁਣ ਘਰ ਨੂੰ ਜਾ ਰਹੀਆਂ ਨੇ।
ਹਾਂਜੀ, ਹਾਂਜੀ।
ਤੇ ਹੁਣ ਇਸ ਟਾਈਮ ਬਾਬਾ ਜੀ ਕਿੰਨੀਆਂ ਬੱਕਰੀਆਂ ਤੁਹਾਡੇ ਕੋਲ ਦੁੱਧ ਦਿੰਦੀਆਂ?
10-11 ਪਸ਼ੂ ਹੈਗੇ ਨੇ ਜੀ।
ਅੱਛਾ, 10-11 ਪਸ਼ੂ ਹੈਗੇ ਆ।
ਵਿੱਚ ਮੇਮਣੇ ਨੇ ਪੰਜ ਸੱਤ।
ਠੀਕ ਆ ਜੀ, ਠੀਕ।
ਹੈਗੇ ਨੇ।
ਉਹ ਧੰਨਵਾਦ ਬਾਬਾ ਜੀ, ਧੰਨਵਾਦ ਓਕੇ।
ਜੀ, ਧੰਨਵਾਦ ਜੀ। ਚੰਗਾ।